ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਬੰਗਿਆਂ ਦੇ ਨਜ਼ਦੀਕ ਪੈਂਦੇ ਪਿੰਡ ਘੁੰਮਣਾ ਦੇ ਵਿਅਕਤੀ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ ਅਤੇ ਮ੍ਰਿਤਕ ਦੇ ਭਰਾ ਵੱਲੋਂ ਪੁਲਿਸ ਤੇ ਗੰਭੀਰ ਦੋਸ਼ ਲਗਾਏ ਗਏ ਹਨ। ਦੱਸ ਦਈਏ, ਪਿੰਡ ਭਰੌਲੀ ਦਾ ਵਸਨੀਕ ਸੰਜੀਵ ਕੁਮਾਰ ਪੁੱਤਰ ਕ੍ਰਿਸ਼ਨ ਕੁਮਾਰ, ਜੋ ਪਹਿਲਾਂ ਪਿੰਡ ਘੁੰਮਣਾ 'ਚ ਮੈਡੀਕਲ ਸਟੋਰ ਚਲਾਉਂਦਾ ਸੀ, ਹੁਣ ਬੂਟ ਹਾਊਸ ਦੀ ਦੁਕਾਨ ਚਲਾਉਂਦਾ ਸੀ। ਸੰਜੀਵ ਕੁਮਾਰ ਨੇ ਆਪਣੀ ਘੁੰਮਣਾ ਦੁਕਾਨ 'ਚ ਆਤਮ ਹੱਤਿਆ ਕਰ ਲਈ। ਕੁਝ ਦਿਨ ਪਹਿਲਾਂ ਪੁਲਿਸ ਚੌਂਕੀ ਕਟਾਰੀਆ ਦੇ ਸੁੱਚਾ ਰਾਮ ਨੇ ਸੰਜੀਵ ਕੁਮਾਰ ਨੂੰ ਨਸ਼ੇ ਦੀਆਂ ਗੋਲੀਆਂ ਵੇਚਣ ਕਰਕੇ ਚੌਂਕੀ ਬੁਲਾ ਕੇ ਚੇਤਾਵਨੀ ਦੇ ਕੇ ਛੱਡ ਦਿੱਤਾ ਸੀ। ਪਰਮਿੰਦਰ ਕੁਮਾਰ ਛਾਬੜਾ ਸਾਬਕਾ ਪੰਚ ਦੇ ਉਸਦੇ ਪਿਤਾ ਕ੍ਰਿਸ਼ਨ ਕੁਮਾਰ ਚੌਂਕੀ ਕਟਾਰੀਆ 'ਚ ਭਰੋਸਾ ਦੇ ਕੇ ਆਏ ਸਨ ਕਿ ਅਸੀਂ ਜਿਹੜਾ ਸੰਜੀਵ ਕੁਮਾਰ ਇਸ ਨੂੰ ਸਮਝਾਵਾਂਗੇ, ਪਰ ਉਸ ਦਾ ਭਰਾ ਸੰਦੀਪ ਕੁਮਾਰ ਜੋ ਇੰਗਲੈਂਡ ਤੋਂ ਸਿੱਧਾ ਉਸ ਦੀ ਦੁਕਾਨ ਤੇ ਆਇਆ, ਕਿਉਂਕਿ ਸੰਜੀਵ ਕੁਮਾਰ ਨਾਲ ਦੋ ਤਿੰਨ ਦਿਨ ਤੋਂ ਉਸ ਦਾ ਸੰਪਰਕ ਨਹੀਂ ਹੋ ਪਾ ਰਿਹਾ ਸੀ, ਫੋਨ ਤੇ ਸੰਪਰਕ ਨਹੀਂ ਹੋ ਪਾ ਰਿਹਾ ਸੀ। ਤਾਂ ਸੰਦੀਪ ਕੁਮਾਰ ਨੇ ਦੱਸਿਆ ਕਿ ਉਸ ਦੇ ਵੱਡੇ ਭਰਾ ਅਸ਼ਵਨੀ ਕੁਮਾਰ ਨੂੰ ਸ਼ੱਕ ਹੋ ਗਿਆ ਕਿ ਉਹਨਾਂ ਦਾ ਭਰਾ ਜਿਹੜਾ ਸੰਜੀਵ ਹੈ ਉਹ ਪਰੇਸ਼ਾਨ ਲੱਗਦਾ ਹੈ। ਪੁੱਛਣ ਤੇ ਸੰਜੀਵ ਕੁਮਾਰ ਨੇ ਆਪਣੀ ਪਤਨੀ ਪ੍ਰਭਜੋਤ ਸ਼ਰਮਾ ਤੇ ਭਰਾ ਅਸ਼ਵਨੀ ਕੁਮਾਰ ਨੂੰ ਦੱਸਿਆ ਕਿ ਉਸ ਨੂੰ ਪੁਲਿਸ ਤੰਗ ਪਰੇਸ਼ਾਨ ਕਰਦੀ ਹੈ ਤੇ ਉਸ ਦੇ ਪਾਸੋਂ ਪੈਸੇ ਮੰਗ ਰਹੀ ਹੈ, ਜਿਸ ਕਰਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਹੈ। ਤਾਂ ਪਰਿਵਾਰ ਨੇ ਦੋਸ਼ ਲਗਾਇਆ ਕਿ ਸੰਜੀਵ ਕੁਮਾਰ ਜਿਸ ਨੇ ਕਿ ਆਤਮ ਹੱਤਿਆ ਕਰ ਲਈ, ਉਸ ਨੂੰ ਪੁਲਿਸ ਮਾਨਸਿਕ ਪੱਖੋਂ ਸਤਾ ਰਹੀ ਸੀ, ਮਾਨਸਿਕ ਤੌਰ ਤੇ ਸਤਾ ਰਹੀ ਸੀ, ਜਿਸ ਦੇ ਚੱਲਦਿਆਂ ਸੰਜੀਵ ਕੁਮਾਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੀ ਦੇਹ ਨੂੰ ਮ੍ਰਿਤਕ ਦੇ ਭਰਾ ਸੰਦੀਪ ਕੁਮਾਰ ਨੇ ਲੈ ਕੇ ਜਾਣ ਤੋਂ ਰੋਕ ਦਿੱਤਾ। ਤਦ ਹੀ ਆਖਰ ਡੀਐਸਪੀ ਹਰਜੀਤ ਸਿੰਘ ਰੰਧਾਵਾ ਨੇ ਮਾਮਲਾ ਮ੍ਰਿਤਕ ਦੇ ਭਰਾ ਸੰਦੀਪ ਦੇ ਬਿਆਨਾਂ ਦੇ ਆਧਾਰ ਤੇ ਦਰਜ ਕਰਕੇ ਮਾਮਲੇ ਨੂੰ ਪੂਰੀ ਤਰ੍ਹਾਂ ਸੁਲਝਾਉਣ ਦੇ ਯਤਨ ਕੀਤੇ। ਉਹਨਾਂ ਭਰੋਸਾ ਦਿਵਾਇਆ ਕਿ ਜਿਹੜਾ ਵੀ ਇਸ ਮਾਮਲੇ 'ਚ ਦੋਸ਼ੀ ਪਾਇਆ ਗਿਆ ਉਸ ਤੇ ਕਾਰਵਾਈ ਕੀਤੀ ਜਾਵੇਗੀ। ਤਾਂ ਪੁਲਿਸ ਜਿਹੜੇ ਇਸ ਦੇ ਤੱਥ ਨੇ, ਅਸਲ ਤੱਥ ਨੇ, ਉਹਨਾਂ ਨੂੰ ਲੱਭਣ ਵਿੱਚ ਲੱਗ ਗਈ ਹੈ ਤਾਂ ਜੋ ਨਿਆਂ ਕੀਤਾ ਜਾਵੇ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਹਾਂਜੀ, ਮੇਰਾ ਨਾਮ ਹੈਗਾ ਜੀ ਪ੍ਰਦੀਪ ਕੁਮਾਰ। ਜਿਹਦੇ ਸੁਸਾਈਡ ਜਿਹਨੇ ਕੀਤਾ ਜੀ, ਉਹ ਮੇਰਾ ਵੱਡਾ ਬ੍ਰਦਰ ਆ, ਉਹਦਾ ਨਾਮ ਸੰਜੀਵ ਕੁਮਾਰ ਵਾ ਜੀ। ਉਹਨੂੰ ਪੁਲਿਸ ਵਾਲੇ ਚੱਕ ਕੇ ਲੈ ਕੇ ਗਏ ਸੀ ਜੀ ਅ, ਐਤਵਾਰ ਨੂੰ। ਚੱਕ ਕੇ ਉਹਨੂੰ ਉਹਨੂੰ ਟੌਰਚਰ ਕੀਤਾ ਉਹਨਾਂ ਨੇ। ਦੋ ਤਿੰਨ ਵਾਰ ਸੱਦਿਆ ਥਾਣੇ ਦੇ ਵਿੱਚ ਬਾਰ-ਬਾਰ ਵੀ ਤੇਰੇ ਤੇ ਅਸੀਂ ਪਰਚੇ ਦੇ ਦੇਣੇ ਆ, ਤੂੰ ਗੋਲੀਆਂ ਵੇਚਦਾ ਆ। ਫਿਰ ਛੱਡ ਦਿੱਤਾ, ਫਿਰ ਸੱਦ ਲਿਆ ਸੇਮ ਡੇ ਹੀ, ਫਿਰ ਤੀਜੀ ਵਾਰ ਫਿਰ ਸੱਦਿਆ, ਫਿਰ ਉਹਦਾ ਫੋਨ ਰੱਖ ਲਿਆ। ਫਿਰ ਨਾਲੇ ਕਹਿੰਦੇ ਸਾਨੂੰ ਪੈਸੇ ਦੇਈਂ, ਲੱਖ ਰੁਪਈਆ ਸਾਨੂੰ ਦੇਈਂ ਤੇ ਨਾਲੇ ਆਪਣਾ ਫੋਨ ਲੈ ਜਾਈਂ।
ਕੀ ਕੰਮ ਕੀ ਕਰਦੇ ਸੀ?
ਉਹ ਕੰਮ ਜੀ ਪਹਿਲਾਂ ਉਹਦੇ ਕੋਲ ਮੈਡੀਕਲ ਸਟੋਰ ਸੀ, ਮੁੜ ਕੇ ਉਹਦਾ ਲੋਕ ਕੈਂਸਲ ਹੋ ਗਿਆ ਤੇ ਹੁਣ ਆਹ ਦੁਕਾਨ ਪਾਈ ਹੋਈ ਸੀ ਜਿਹਨੇ ਬੂਟਾਂ ਚੱਪਲਾਂ ਦੀ। ਤੇ ਫਿਰ ਉਹਨੂੰ ਜਦੋਂ ਉਹ ਇੰਨਾ ਕੁ ਮਾਨਸਿਕ ਤੌਰ ਤੇ ਪਰੇਸ਼ਾਨ ਇੰਨਾ ਕੁ ਹੋ ਗਿਆ, ਉਹ ਰਾਤ ਨੂੰ ਆ ਕੇ ਤੇ ਸ਼ਰਾਬ ਪੀ ਕੇ ਤੇ ਨਾਲ ਉਹਨੇ ਉਹ ਦਵਾ ਪੀ ਲਈ ਤੇ ਆਪਣੀ ਘਰ ਵਾਲੀ ਨੂੰ ਉਹਨੇ ਫੋਨ ਕਰ ਦਿੱਤਾ ਕਿ ਮੈਨੂੰ ਪੁਲਿਸ ਵਾਲੇ ਟੌਰਚਰ ਕਰਦੇ ਆ ਤੇ ਮੇਰੇ ਤੋਂ ਪੈਸੇ ਮੰਗਦੇ ਆ, ਮੇਰੀ ਮੇਰੀ ਇੱਕ ਇੰਨੀ ਹਿੰਮਤ ਹੈ ਨਹੀਂ ਕਿ ਮੈਂ ਆਪਣੇ ਪੇ ਨੂੰ ਤੰਗ ਕਰਾਂ ਜਾਂ ਆਪਣੇ ਆਪ ਨੂੰ ਤੰਗ ਕਰਾਂ।
ਕੀ ਘਟਨਾ ਕਦੋਂ ਹੋਈ?
ਇਹ ਘਟਨਾ ਜੀ ਸੋਮਵਾਰ ਸੋਮਵਾਰ ਰਾਤ ਨੂੰ ਗਿਆਰਾਂ ਵਜੇ ਆਖਰੀ ਵਾਰ ਇਹਨਾਂ ਨਾਲ ਗੱਲ ਹੋਈ ਹੈ।
ਪੁਲਿਸ ਵਾਲੇ ਕਦੋਂ?
ਲੱਗਿਆ?
ਪੁਲਿਸ ਵਾਲੇ ਇਹਨੂੰ ਐਤਵਾਰ ਨੂੰ ਲੈ ਕੇ ਗਏ ਸੀ।
ਅੱਛਾ ਜੀ।
ਇਹ ਹਾਂਜੀ, ਸੁੱਚਾ ਰਾਮ ਤੇ ਸੰਦੀਪ ਕੁਮਾਰ ਜੀ ਕਟਾਰੀਆਂ ਤੋਂ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੈਂ ਜੀ ਮੰਗ ਕਰਦਾ ਜੀ, ਜਿਹੜੀ ਕਾਨੂੰਨੀ ਕਾਰਵਾਈ ਇਹਨਾਂ ਤੇ ਪਰਚਾ ਕੱਟਿਆ ਜਾਵੇ ਜੀ ਤੇ ਮੈਨੂੰ ਇਨਸਾਫ ਮਿਲੇ।
ਸਰ, ਆਪਣਾ ਕੀ ਨਾਂ ਆ?
ਪਰਵਿੰਦਰ ਕੁਮਾਰ।
ਕਿਹੜਾ ਪਿੰਡ ਹੈ?
ਰੋਲੀ।
ਪਰੋਲੀ। ਅਰੇ ਕਿ- ਕੀ ਤੁਸੀਂ ਪੁਲਿਸ ਦੇ ਵਿੱਚ ਕਿਹੜੇ ਸ਼ਖਸ ਨੂੰ ਛੁਡਾਉਣ ਗਏ ਸੀ ਜਿਹਨੇ ਆਤਮ ਹੱਤਿਆ ਕਰ ਲਈ?
ਨੂੰ ਅਸੀਂ ਸਾਨੂੰ ਜੀ ਉਹਨਾਂ ਦਾ ਫੋਨ ਆਇਆ ਸੀ ਪੁਲਿਸ ਵਾਲਿਆਂ ਦਾ,
ਕਿਹਦਾ ਆਇਆ ਸੀ?
ਏਐਸਆਈ ਦਾ ਹੈ ਸੁੱਚਾ ਰਾਮ ਦਾ,
ਅੱਛਾ ਜੀ।
ਕਿ ਤੁਹਾਡਾ ਬੰਦਾ, ਬੰਦੇ ਨੂੰ ਲੈ ਜਾਓ ਆ ਕੇ ਇੱਧਰ। ਮਤਲਬ ਅਸੀਂ ਗਏ ਉੱਥੇ ਤਾਂ ਉਹ ਕਹਿੰਦੇ ਵੀ ਇੱਦਾਂ ਦਾ ਕਰਕੇ ਇਹ ਨਸ਼ਾ ਨੁਸ਼ਾ ਵੇਚਦਾ ਹੈ, ਇਹਨੂੰ ਸਮਝਾਓ। ਅਸੀਂ ਕਿਹਾ ਜੀ ਤੁਸੀਂ ਸਾਨੂੰ ਦੇ ਦਿਓ, ਅਸੀਂ ਇਹਨੂੰ ਸਮਝਾਵਾਂਗੇ, ਇਹਨੂੰ ਪਿੰਡ ਲਿਜਾ ਕੇ ਅਸੀਂ ਚੰਗੀ ਤਰ੍ਹਾਂ ਸਮਝਾਵਾਂਗੇ, ਅਸੀਂ ਇਹਨੂੰ ਉੱਥੇ ਅੱਡੇ 'ਚ ਜਾਣ ਹੀ ਨਹੀਂ ਦੇਣਾ। ਅਤੇ ਫਿਰ ਜਦੋਂ ਅਸੀਂ ਸੰਧਵਾਂ ਤੱਕ ਆ ਗਏ ਉਹਨੂੰ ਲੈ ਕੇ, ਉਹਨਾਂ ਦਾ ਫਿਰ ਫੋਨ ਆ ਗਿਆ ਕਿ ਤੁਸੀਂ ਇਹਨੂੰ ਲੈ ਕੇ ਆਓ, ਇਹਨਾਂ ਨਾਲ ਫਿਰ ਗੱਲਬਾਤ ਕਰਨੀ ਆ। ਅਤੇ ਫਿਰ ਅਸੀਂ ਲੈ ਕੇ ਚਲੇ ਗਏ ਜੀ। ਕਹਿੰਦੇ ਇਹਨਾਂ ਨੂੰ ਛੱਡ ਜਾਓ ਅਤੇ ਤੁਸੀਂ ਚੱਲ ਜਾਓ, ਤੁਹਾਨੂੰ ਘੰਟੇ ਕੁ ਤੱਕ ਫੋਨ ਕਰਦੇ ਹਾਂ। ਘੰਟੇ ਬਾਅਦ ਫਿਰ ਉਹਨਾਂ ਦਾ ਫੋਨ ਆਇਆ ਕਿ ਇਹਨਾਂ ਨੂੰ ਲੈ ਜਾਓ। ਅਸੀਂ ਜਾ ਕੇ ਫਿਰ ਉਹਨੂੰ ਲੈ ਆਏ। ਉਸ ਤੋਂ ਬਾਅਦ ਫਿਰ ਦੁਬਾਰਾ ਫਿਰ ਦੂਸਰੇ ਦਿਨ ਫੋਨ ਆਇਆ ਕਿ ਇਹਨੂੰ ਲੈ ਕੇ ਆਓ ਇੱਥੇ ਨੂੰ। ਅਸੀਂ ਫਿਰ, ਕਿਉਂਕਿ ਮੈਂ ਮੰਦਰ ਦਾ ਪ੍ਰਧਾਨ ਆ, ਸਾਡੇ ਸ਼ਿਵਰਾਤਰੀ ਕਰਕੇ ਮੈਂ ਬਿਜੀ ਸੀਗਾ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਨਹੀਂ ਆ ਸਕਦਾ, ਵੀ ਮੈਂ ਉਹਦੇ ਡੈਡੀ ਨੂੰ ਦੱਸ ਦਿੰਦਾ। ਮੈਂ ਉਹਦੇ ਫਿਰ ਡੈਡੀ ਨੂੰ ਦੱਸਿਆ ਵੀ ਇੱਦਾਂ ਦਾ ਕਰਕੇ, ਉਹ ਕਹਿੰਦੇ ਲੈ ਕੇ ਆਓ। ਉਹ ਕਹਿੰਦੇ ਵੀ ਉਹ ਇੱਥੇ ਹੈ ਨਹੀਂ ਗਾ ਘਰੇ, ਕਹਿੰਦੇ ਸੀ ਕਰਤਾਰਪੁਰ ਗਿਆ, ਕਰਤਾਰਪੁਰ ਗਿਆ ਆ। ਮੈਨੂੰ ਇੰਨਾ ਕੁ ਪਤਾ ਜੀ।
ਤੇ ਪੈਸਿਆਂ ਦੀ ਕੋਈ ਡਿਮਾਂਡ ਕੀਤੀ?
ਨਹੀਂ, ਮੇਰੇ ਨਾਲ ਨਹੀਂ ਜੀ ਕੋਈ ਗੱਲ ਹੋਈ। ਉਹ ਇਹਨਾਂ ਦਾ ਆਪਸ ਵਿੱਚ ਜਿੱਦਾਂ ਕੀ ਹੋਇਆ, ਜਿੱਦਾਂ ਮਤਲਬ ਉਹ ਨਹੀਂ ਕੋਈ ਹੋਈ।
ਇੱਕ ਇਹ ਦੱਸਿਓ, ਇਹ ਜਿਸ ਸ਼ਖਸ ਦੀ ਮੌਤ ਹੋਈ ਉਹਦਾ ਨਾਮ ਕੀ ਆ?
ਇਹ ਅਸੀਂ ਕਹਿੰਦੇ ਜੀ ਪਿੰਡ ਤਾਂ ਹੁਣ ਬਾਕੀ ਪ- ਸੰਜੀਵ ਪੱਕਾ ਨਾਮ ਉਹਦਾ।
ਹਾਂਜੀ। ਸੰਜੀਵ, ਇਹ ਕੀ ਨਸ਼ਾ ਵੇਚਦਾ ਸੀ?
ਇਹਦੇ ਬਾਰੇ ਆਪਾਂ ਨੂੰ ਨਹੀਂ ਜੀ ਪਤਾ।
ਤੁਸੀਂ ਤੁਸੀਂ ਪਿੰਡ ਵਾਸੀ, ਪਿੰਡ ਨੂੰ ਪਤਾ ਹੀ ਹੁੰਦਾ।
ਨਹੀਂ, ਮੈਂ- ਸਾਨੂੰ ਉਹਨਾਂ ਨੇ ਦੱਸਿਆ, ਮਤਲਬ ਇੱਦਾਂ ਦਾ ਕਰ- ਅ, ਪੁਲਿਸ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਇਹਦੀਆਂ ਕੰਪਲੇਂਟਾਂ ਬਹੁਤ ਹੁੰਦੀਆਂ, ਵੀ ਤੁਸੀਂ ਇਹਨੂੰ ਸਮਝਾਓ।
ਪੁਲਿਸ ਪੁਲਿਸ ਨੇ ਪੁਲਿਸ ਨੂੰ ਪਤਾ ਸੀਗਾ।
ਅਸੀਂ ਲੈ ਕੇ ਆ ਗਏ, ਅਸੀਂ ਕਿਹਾ ਤੁਸੀਂ ਇੱਕ ਮੌਕਾ ਦੇ ਦਿਓ ਸਾਨੂੰ, ਅਸੀਂ ਜਾ ਕੇ ਇਹਨੂੰ ਪੁੱਛਦੇ ਹਾਂ ਘਰ ਜਾ ਕੇ ਵੀ ਤੂੰ ਕੀ ਕਰਦਾ।
ਉਹਦੇ ਵਿੱਚ ਜੋ ਵੀ ਹੈ, ਆਪਣੇ ਇੱਥੇ ਮੌਕੇ ਤੇ ਮੈਂ ਪਹੁੰਚਿਆ, ਡੈਡ ਬੋਡੀ ਨੂੰ ਦੇਖਿਆ, ਕੋਈ ਸੁਸਾਈਡ ਦਾ ਨੋਟ ਨਹੀਂ ਮਿਲਿਆ ਹੈਗਾ। ਪਰ ਫਿਰ ਵੀ ਜਿਹੜਾ ਉਹਨਾਂ ਦੇ ਬ੍ਰਦਰ ਦੇ ਕਹਿਣ ਤੇ ਉੱਤੇ ਵੀ ਇਹ ਗੱਲ ਹੋਈ ਸੀ ਵੀ ਇੱਥੋਂ ਪੁਲਿਸ ਪਾਰਟੀ ਨੇ ਬੁਲਾਇਆ ਸੀ ਤੇ ਉੱਥੋਂ ਚੌਂਕੀਓਂ ਬੁਲਾ ਕੇ ਇਹਨੂੰ ਭੇਜਤਾ ਸੀ ਐਤਵਾਰ ਵਾਲੇ ਦਿਨ। ਉਸ ਤੋਂ ਬਾਅਦ ਜਿਹੜੀ ਕੋਈ ਗੱਲਬਾਤ ਹੋਈ ਆ, ਉਹ ਜਿਹੜੇ ਮੋਹਤਬਰ ਬੰਦੇ ਇਹਨਾਂ ਵਿੱਚ ਛਾਬੜਾ ਜੀ ਨਾਲ ਲੈ ਕੇ ਸੀ, ਉਹਨਾਂ ਨੇ ਦੱਸਿਆ ਵੀ ਸਾਡੀ ਕੋਈ ਪੈਸਿਆਂ ਸੰਬੰਧੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਲੇਕਿਨ ਸਾਨੂੰ ਇਹਨਾਂ ਨੇ ਜ਼ਿੰਮੇਵਾਰੀ ਤੇ ਦੇ ਦਿੱਤਾ ਸੀ। ਉਹ ਤੋਂ ਬਾਅਦ ਜਿਹੜਾ ਏਐਸਆਈ ਸਾਹਿਬ ਆ, ਉਹ ਤੋਂ ਵੀ ਕਲੀਅਰ ਕਰ ਰਹੇ ਵੀ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਜਾਂ ਜੋ ਬਣਦੀ ਕਾਰਵਾਈ ਸੀ ਉਹ ਇਹਨਾਂ ਨੇ ਕੀਤੀ ਨਹੀਂ ਹੈਗੀ। ਜੋ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇਗੀ।
ਡਿਪਟੀ ਸਾਹਿਬ, ਮੋਬਾਈਲ ਦੀ ਗੱਲ ਕਰਦੇ ਪਏ ਹੋ, ਮੋਬਾਈਲ ਪੁਲਿਸ ਮੁਲਾਜ਼ਮ ਦੇ ਕੋਲ ਸੀ।
ਹਾਂਜੀ, ਜੇ ਉਹ ਮੰਨ ਗਿਆ ਵੀ ਮੋਬਾਈਲ ਜਿਹੜਾ ਸੀ ਇੱਥੇ ਚੌਂਕੀ ਸੀ, ਇੱਕ ਮੋਬਾਈਲ ਦੇਤਾ ਸੀ, ਇੱਕ ਰਹਿ ਗਿਆ ਸੀ।
ਇਹ ਕਿਸ ਕੇਸ 'ਚ ਲੈ ਕੇ ਗਏ ਸੀ ਆਪਾਂ ਇਸ ਵਿਅਕਤੀ ਨੂੰ?
ਇਹ ਕਹਿੰਦਾ ਵੀ ਇੱਥੋਂ ਇਹ ਅਹ, ਜਿਹੜਾ ਬੰਦਾ ਸੀ ਇਹ ਨਸ਼ੇ ਦੀਆਂ ਕੈਪਸੂਲ ਗੋਲੀਆਂ ਵੇਚਦਾ ਸੀ ਤੇ ਉਸ ਚੱਕਰ 'ਚ ਇਹਦੇ ਨੂੰ ਲੈ ਕੇ ਗਏ ਸੀ।
ਤੇ ਕਿ ਐਸਆਈ ਕੌਣ ਹੈ ਜਿਹਨਾਂ ਤੇ ਆਰੋਪ ਲੱਗਦੇ ਤੇ ਪੈਸਿਆਂ ਦੇ ਤੇ ਮੋਬਾਈਲ?
ਇਹ ਸਹੀ ਆਪਣੇ ਸੁੱਚਾ ਰਾਮ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ?
ਉਹ ਜੋ ਇਹਨਾਂ ਦੇ ਬਿਆਨ ਤੇ ਅਸੀਂ ਮੌਕੇ ਤੇ ਪਹੁੰਚੇ, ਜੋ ਇਹਨਾਂ ਨੇ ਘਰ ਦੇ ਬਿਆਨ ਦੇਣਗੇ, ਉਹ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ 'ਚ ਕੀ ਆਉਂਦਾ, ਜੋ ਬਿਆਨ ਦੇਣਗੇ ਉਸ ਤਰ੍ਹਾਂ ਕਾਰਵਾਈ ਕਰਾਂਗੇ।
ਇੱਕ ਪੈਸਿਆਂ ਦਾ ਆਰੋਪ ਲੱਗਦਾ ਪਿਆ ਜੀ।
ਜੇ ਪੈਸੇ ਦੀ ਗੱਲ ਕਲੀਅਰ ਹੁੰਦੀ ਹੈ, ਸਾਹਮਣੇ ਕੋਈ ਆਉਂਦੀ ਹੈ, ਤਾਂ ਉਹ ਵੈਸੀ ਕਾਰਵਾਈ ਉਹਨਾਂ ਦੀ ਆਉਂਦੀ ਜਾਂਦੀ ਹੈ।
ਉਹਨਾਂ ਨੇ ਕਿਹਾ ਵੀ ਹੈ ਕਿ ਸਾਡੇ ਕੋਈ ਬਾਹਰਲੇ ਅਕਾਊਂਟ ਮੰਗੇ ਗਏ ਆ, ਅਕਾਊਂਟ ਭੇਜੇ ਆ ਨਾ।
ਉਹੀ ਉਹੀ ਜੇ ਦੇਣਗੇ ਤਾਂ ਉਦੋਂ ਬਾਅਦ ਅਸੀਂ ਕਲੀਅਰ ਕਰਾਂਗੇ ਕਿ ਕਿਸ ਬੰਦੇ ਥਰੂ ਅਕਾਊਂਟ ਮੰਗੇ ਤੇ ਕਿੰਨੇ ਮੰਗੇ ਆ। ਜੇ ਉਹਦਾ ਵੀ ਵਿੱਚ ਕੋਈ ਪਾਰਟ ਆਏਗਾ ਤਾਂ ਉਹ ਵੀ ਕਲੀਅਰ ਕਰਾਂਗੇ ਆਪਾਂ investigation.
Thank you sir, thank you sir, thank you.